SC ਕਮਿਸ਼ਨ ਸਾਹਮਣੇ ਨਹੀਂ ਪੇਸ਼ ਹੋਏ ਸਰਦਾਰ ਪ੍ਰਤਾਪ ਸਿੰਘ ਬਾਜਵਾ, ਅਗਲੀ ਸੁਣਵਾਈ 26 ਫਰਵਰੀ ਤੇ ਪਈ। ਅੱਜ ਰਾਜਾ ਵੜਿੰਗ ਨੇ ਇਹ ਟਵੀਟ ਕਰਕੇ ਆਖਿਆ ਕਿ ਜਸਵੀਰ ਸਿੰਘ ਗੜ੍ਹੀ ਮੁਆਫੀ ਮੰਗਣ ਜਾਂ ਫਿਰ ਕਾਨੂੰਨੀ ਕਾਰਵਾਈ ਕਰਾਂਗੇ। ਆਓ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਪਿਛਲੇ ਦਿਨੀ ਇੱਕ ਕਾਂਗਰਸ ਦੀ ਸਿਆਸੀ ਰੈਲੀ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ ਬੈਂਡ ਵਜਾਉਣ ਦੇ ਬਿਆਨ ਨੂੰ ਲੈ ਕੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ, ਮਾਫ ਕਰਨਾ, ਇਸ ਬਿਆਨ ਦਾ ਸੂਮੋਟੋ ਲਿਆ ਸੀ। ਇਸ ਸੂਮੋਟੋ ਦੇ ਆਧਾਰ ਤੇ ਪ੍ਰਤਾਪ ਸਿੰਘ ਬਾਜਵਾ ਨੂੰ 11 ਫਰਵਰੀ ਦੁਪਹਿਰ 3 ਵਜੇ ਤਲਬ ਕੀਤਾ ਗਿਆ ਸੀ। ਅੱਜ ਇਸ ਸਮੇਂ ਤੇ ਪ੍ਰਤਾਪ ਸਿੰਘ ਬਾਜਵਾ ਤਾਂ ਖੁਦ ਨਹੀਂ ਪੇਸ਼ ਹੋਏ, ਉਹਨਾਂ ਨੇ ਆਪਣੇ ਵਕੀਲ ਅਰਵਿੰਦ ਸਿੰਘ ਸਚਦੇਵਾ ਨੂੰ ਭੇਜਿਆ। ਅਰਵਿੰਦ ਸਿੰਘ ਸਚਦੇਵਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜ਼ਿਆਦਾ ਬਿਜੀ ਹੋਣ ਕਰਕੇ ਉਹ ਖੁਦ ਨਾ ਆਏ ਹੋਣ ਬਾਰੇ ਆਖਿਆ ਅਤੇ ਉਹਨਾਂ ਵੱਲੋਂ ਪੱਖ ਪੇਸ਼ ਕੀਤਾ। SC ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਇਹ ਸੁਣਿਆ ਅਤੇ ਆਖਿਆ ਕਿ ਇਸ ਪੱਖ ਦਾ ਜਿਹੜਾ ਵਿਚਾਰ ਕਰਕੇ 26 ਫਰਵਰੀ ਜਿਹੜੀ ਨਵੀਂ ਡੇਟ ਪਾਈ ਆ, ਉਸ ਵੇਲੇ ਹੁਣ ਦੇਖਿਆ ਜਾਊਗਾ ਕਿ ਪ੍ਰਤਾਪ ਸਿੰਘ ਬਾਜਵਾ ਖੁਦ ਪੇਸ਼ ਹੁੰਦੇ ਨੇ ਉੱਥੇ ਹੀ ਇੱਕ ਨਵੀਂ ਜਿਹੜੀ ਗੱਲ ਸ਼ੁਰੂ ਹੋ ਗਈ ਹੈ, ਉਹ ਹੈ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਅੱਜ ਇਹ ਟਵੀਟ ਕਰਕੇ ਆਖਿਆ ਕਿ SC commission ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ ਪਿਛਲੇ ਦਿਨੀਂ ਉੱਚ ਅਦਾਲਤਾਂ ਦਾ ਅਪਮਾਨ ਕੀਤਾ ਹੈ, ਉਹ ਜਾਂ ਤਾਂ ਮੁਆਫੀ ਮੰਗਣ ਜਾਂ ਫਿਰ ਕਾਨੂੰਨੀ ਕਾਰਵਾਈ ਕਰਾਂਗੇ। ਇਹਨਾਂ ਦੋਵੇਂ ਗੱਲਾਂ ਨੂੰ ਲੈ ਕੇ ਜਦੋਂ ਪੱਤਰਕਾਰਾਂ ਨੇ SC commission ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਤੋਂ ਪੱਖ ਪੁੱਛਿਆ ਪ੍ਰਤਾਪ ਸਿੰਘ ਬਾਜਵਾ ਨਾ ਪੇਸ਼ ਹੋਣ ਬਾਰੇ, ਤਾਂ ਉਹਨਾਂ ਨੇ, ਸਰਦਾਰ ਜਸਵੀਰ ਸਿੰਘ ਗੜ੍ਹੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮਾਨਯੋਗ ਪ੍ਰਤਾਪ ਸਿੰਘ ਬਾਜਵਾ ਨੂੰ ਮਹਿਸੂਸ ਕਰਦੇ ਸੀ ਕਿ ਉਹ ਖੁਦ ਪੇਸ਼ ਹੋਣਗੇ, ਪਰ ਉਹ ਖੁਦ ਪੇਸ਼ ਹੋਣ ਦੀ ਬਜਾਏ ਉਹਨਾਂ ਨੇ ਆਪਣੇ ਵਕੀਲ ਨੂੰ ਭੇਜਿਆ। ਗੜ੍ਹੀ ਹੁਣਾਂ ਨੇ ਇਹ ਤੰਜ ਕੱਸਦਿਆਂ ਬਾਜਵਾ ਤੇ ਆਖਿਆ ਕਿ ਬਾਜਵਾ ਆਖਦੇ ਹੋਣੇ ਆ ਕਿ SC commission ਹੀ ਆ, ਪੇਸ਼ ਹੋਣ ਦੀ ਕੀ ਲੋੜ ਆ। ਜਦੋਂ ਪੱਤਰਕਾਰਾਂ ਨੇ ਜਸਵੀਰ ਸਿੰਘ ਗੜ੍ਹੀ ਨੂੰ ਰਾਜਾ ਵੜਿੰਗ ਦੇ ਅੱਜ ਕੀਤੇ ਟਵੀਟ ਬਾਰੇ ਉਹਨਾਂ ਦਾ ਪੱਖ ਪੁੱਛਿਆ, ਤਾਂ ਉਸ ਵੇਲੇ ਜਸਵੀਰ ਸਿੰਘ ਗੜ੍ਹੀ ਨੇ ਪੱਤਰਕਾਰਾਂ ਤੋਂ ਪੁੱਛਿਆ ਕਿ ਕੀ ਟਵੀਟ ਕੀਤਾ, ਤਾਂ ਉਸ ਵੇਲੇ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਹੈ ਕਿ ਰਾਜਾ ਵੜਿੰਗ ਨੇ ਟਵੀਟ ਕੀਤਾ ਕਿ ਪਿਛਲੇ ਦਿਨੀਂ ਤੁਸੀਂ ਉੱਚ ਅਦਾਲਤਾਂ ਨੂੰ ਆਖਿਆ ਕਿ ਇਹ ਆਗੂ ਆਪਣੇ ਵੱਡੇ ਭਾਪਿਆਂ ਕੋਲ ਚਲੇ ਜਾਂਦੇ ਨੇ। ਬੇਸ਼ੱਕ ਪੱਤਰਕਾਰਾਂ ਨੇ ਤਾਂ ਇਹੀ ਕਿਹਾ ਕਿ ਅਦਾਲਤਾਂ ਦੇ ਅਪਮਾਨ ਨੂੰ ਲੈ ਕੇ, ਪਰ ਉਸ ਵੇਲੇ ਜਸਵੀਰ ਸਿੰਘ ਗੜ੍ਹੀ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਆਖਿਆ ਸੀ ਕਿ ਇਹ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੀ ਬਜਾਏ ਆਪਣੇ ਵੱਡੇ ਭਾਪਿਆਂ ਕੋਲ ਸ਼ਰਨ ਲੈਣ ਲਈ ਚਲੇ ਜਾਂਦੇ ਆ।
ਹੁਣ ਇਸ ਬਿਆਨ ਨੂੰ ਲੈ ਕੇ ਰਾਜਾ ਵੜਿੰਗ, ਭਾਵੇਂ ਉਹਨਾਂ ਨੇ ਕਈ ਦਿਨ ਬਾਅਦ ਅੱਜ ਟਵੀਟ ਕੀਤਾ ਇਸ ਗੱਲ ਨੂੰ ਲੈ ਕੇ, ਹੁਣ ਦੇਖਣਾ ਇਹ ਹੋਵੇਗਾ ਕਿ ਜਿਵੇਂ ਅੱਜ ਪ੍ਰਤਾਪ ਸਿੰਘ ਬਾਜਵਾ ਕਮਿਸ਼ਨ ਦੇ ਸਾਹਮਣੇ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਵਕੀਲ ਨੂੰ ਭੇਜਿਆ, ਇਸੇ ਤਰ੍ਹਾਂ ਰਾਜਾ ਵੜਿੰਗ ਨੇ ਵੀ ਉਸ ਵੇਲੇ ਆਪਣੇ ਵਕੀਲ ਨੂੰ ਭੇਜਿਆ ਸੀ। ਤੇ ਅੱਜ ਜਸਵੀਰ ਸਿੰਘ ਗੜ੍ਹੀ ਨੇ ਆਖਿਆ ਕਿ ਸਤਿਕਾਰਯੋਗ ਰਾਜਾ ਵੜਿੰਗ ਜੀ, ਜਿਨ੍ਹਾਂ ਦੀ ਪਿਛਲੇ ਦਿਨਾਂ 'ਚ ਜਿਵੇਂ ਜ਼ਬਾਨ ਫਿਸਲ ਕੇ ਰੰਗ ਬਾਰੇ ਜਾਂ ਕਿੱਤੇ ਬਾਰੇ ਜ਼ਬਾਨ ਫਿਸਲਦੀ ਰਹੀ ਹੈ, ਅੱਜ ਉਹਨਾਂ ਦਾ ਇਸ ਤਰ੍ਹਾਂ ਟਵੀਟ ਫਿਸਲਿਆ ਤੇ ਇਸ ਨੂੰ ਪੜ੍ਹ ਕੇ, ਸੁਣ ਕੇ ਅਗਲੇ ਦਿਨਾਂ ਦੇ ਵਿੱਚ ਉੱਤਰ ਜ਼ਰੂਰ ਦਿਆਂਗੇ। ਹੁਣ ਜਦੋਂ ਕਾਂਗਰਸ ਦੇ ਦੋ ਆਗੂਆਂ ਨੂੰ ਹੁਣ ਤੱਕ ਕਮਿਸ਼ਨ ਦੇ ਚੇਅਰਮੈਨ ਤਲਬ ਕਰ ਚੁੱਕੇ ਆ, ਰਾਜਾ ਵੜਿੰਗ ਤਾਂ ਉਸ ਸਮੇਂ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਉਹ ਮਾਮਲੇ ਨੂੰ ਚੋਣ ਕਮਿਸ਼ਨ ਅਧੀਨ ਕਹਿ ਕੇ ਕੋਰਟ ਵਿੱਚ ਚਲੇ ਗਏ ਸੀ। ਉੱਥੇ ਹੀ ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਦਿਨੀਂ ਬੈਂਡ ਵਜਾਉਣ ਵਾਲਾ ਜਿਹੜਾ ਬਿਆਨ ਦਿੱਤਾ ਸੀ, ਉਸ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਘਿਰੇ ਹੋਏ ਨੇ। ਹੁਣ ਲੱਗ ਰਿਹਾ ਇਸ ਆਗੂ ਨੇ ਘਿਰੇ ਜਾਣ ਤੋਂ ਬਾਅਦ ਸੂਬਾ ਪ੍ਰਧਾਨ ਨੇ ਅੱਜ ਇਹ ਟਵੀਟ ਕੀਤਾ ਕਿ ਜਸਵੀਰ ਸਿੰਘ ਗੜ੍ਹੀ ਜਾਂ ਤਾਂ ਮਾਫੀ ਮੰਗਣ ਜਾਂ ਫਿਰ ਕਾਨੂੰਨੀ ਕਾਰਵਾਈ ਕਰਾਂਗੇ। ਲੱਗ ਰਿਹਾ ਹੈ ਕਿ ਇਹ ਟਵੀਟ ਬਰਾਬਰ ਜਿਹੜਾ ਆ ਉਹ ਕਰਨ ਲਈ ਕੀਤਾ ਗਿਆ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੈ ਕਿ ਇਹਦਾ ਢੁਕਵਾਂ ਜਵਾਬ ਜਿਹੜਾ ਆ ਉਹ ਜਸਵੀਰ ਸਿੰਘ ਗੜ੍ਹੀ ਕੀ ਦਿੰਦੇ ਆ। ਅਜੇ ਉਹਨੇ ਪੜ੍ਹਨਾ, ਉਸ ਤੋਂ ਬਾਅਦ ਉੱਤਰ ਦੇਣਾ। ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਕਾਰ ਜਿਹੜੀ ਬਿਆਨਬਾਜ਼ੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। 2027 ਦੀਆਂ ਚੋਣਾਂ ਨੂੰ ਲੈ ਕੇ ਇਹ ਜੋ ਕੁਝ ਹੋ ਰਿਹਾ ਹੈ, ਇਹਦੇ ਵਿੱਚ ਲੋਕਾਂ ਦਾ ਭਲਾ ਹੋਣ ਵਾਲੀ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹ ਲੀਡਰ ਇੱਕ ਦੂਏ ਤੇ ਇਹੋ ਜਿਹਾ ਬਿਆਨ ਦਾਗ ਕੇ ਜ਼ਰੂਰ ਭੱਲ ਜਿਹੜੀ ਆ ਉਹ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਅੱਗੋਂ ਲੋਕ ਇਹਨਾਂ ਬਿਆਨਾਂ ਨੂੰ ਵਾਇਰਲ ਕਰਕੇ ਜ਼ਰੂਰ ਖੂਬ ਜਿਹੜਾ ਆ ਉਹ ਮਜ਼ਾ ਲੈ ਰਹੇ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਲਈ ਇੰਨਾ ਹੀ। ਕੱਲ੍ਹ ਇੱਕ ਹੋਰ ਤੁਹਾਡੇ ਲਈ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ।